ਚੰਡੀਗੜ੍ਹ ਦੇ ਵਿੱਚ ਕੇਂਦਰੀ ਜੇਲ੍ਹ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦੇ ਸਾਥੀਆਂ ਤੇ ਵਿਰੁੱਧ ਗੈਂਗ ਨੇ ਕੀਤਾ ਹਮਲਾ। ਮਾਡਰਨ ਜੇਲ੍ਹ ਬੁੜੈਲ ਦੇ ਵਿੱਚ ਬੰਦ ਕਥਿਤ ਕੈਨੇਡੀਅਨ ਗੈਂਗਸਟਰ ਗੋਲਡੀ ਬਰਾੜ ਨੇ ਬਦਮਾਸ਼ਾਂ ਦੇ ਇੱਕੋ ਸਮੇਂ ਦੇ 2 ਦਰਜਨ ਤੋਂ ਵੱਧ ਕੈਦੀਆਂ ਨੇ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਆਪਣੇ ਹਥਿਆਰਾਂ ਦੇ ਵਜੋਂ ਚਮਚੇ, ਕਟੋਰੇ, ਗਲਾਸ, ਪਲੇਟਾਂ ਵਰਗੇ ਭਾਂਡਿਆਂ ਦੀ ਵਰਤੋਂ ਕੀਤੀ। ਹਮਲੇ ਦੇ ਵਿੱਚ ਗੋਲਡੀ ਬਰਾੜ ਦੇ ਖਾਸਮ ਖਾਸ ਅੰਮ੍ਰਿਤਪਾਲ ਸਿੰਘ ਉਰਫ ਗੁੱਜਰ ਸਮੇਤ 4 ਕੈਦੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਵਿੱਚ ਤੁਰੰਤ ਸੈਕਟਰ 32 ਦੇ GMCH ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਜ਼ਖਮੀਆਂ ਦੀ ਹੋਈ ਪਛਾਣ। ਜ਼ਖਮੀ ਕੈਦੀ ਦੀ ਪਛਾਣ ਅੰਮ੍ਰਿਤਪਾਲ ਸਿੰਘ ਉਰਫ ਗੁਰਜਰ ਤੋਂ ਇਲਾਵਾ ਕੌਂਸਲ ਸਿੰਘ ਉਰਫ ਹੈਰੀ, ਮੌਂਟੀ ਸ਼ਾਹ ਅਤੇ ਰਾਜਾ ਦੇ ਵਜੋਂ ਹੋਈ ਆ। ਦੱਸਿਆ ਜਾਂਦਾ ਹੈ ਕਿ ਮੌਂਟੀ ਸ਼ਾਹ ਜਿਹੜਾ ਬਚਾਅ ਦੇ ਲਈ ਆਇਆ ਸੀ, ਪਰ ਉਹ ਵੀ ਹਮਲਾਵਰਾਂ ਦਾ ਨਿਸ਼ਾਨਾ ਬਣ ਗਿਆ। ਸੈਕਟਰ 49 ਦੇ ਥਾਣੇ ਦੇ ਪੁਲਿਸ ਨੇ ਜ਼ਖਮੀ ਅੰਮ੍ਰਿਤਸਰ ਗੁੱਜਰ ਦੇ ਬਿਆਨਾਂ ਤੇ ਹਮਲਾਵਰ ਕੈਦੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਏ। ਮੁਲਜ਼ਮ ਕੈਦੀਆਂ ਦੇ ਵਿੱਚ ਅਭਿਲਾਸ਼, ਸੋਨੂ, ਰਾਹੁਲ, ਮਨੀਸ਼, ਅਮਨ ਉਰਫ ਕੱਲੂ, ਸੁਸ਼ੀਲ ਜਾਦਵ, ਅਮਿਤ ਕੁਮਾਰ ਅਤੇ ਫੌਜੀ ਦੇ ਸਮੇਤ ਹੋਰ ਕਈ ਸ਼ਾਮਲ ਦੱਸੇ ਜਾਂਦੇ ਆ। ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਇਹ ਆਇਆ ਹੈ ਕਿ ਕੈਦੀਆਂ ਦੇ ਵਿਚਾਲੇ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਤੇ ਫਿਰ ਰਾਤ ਦੇ ਖਾਣੇ ਦੇ ਦੌਰਾਨ ਇੱਕ ਦੂਜੇ ਦੇ ਨਾਲ ਝੜਪ ਹੋ ਗਈ। ਚੰਡੀਗੜ੍ਹ ਦੇ ਇੱਕ ਵਪਾਰੀ ਤੋਂ ਮੰਗੀ ਸੀ ਫਿਰੌਤੀ, ਫਿਰ ਵੀ ਗੈਂਗਸਟਰ ਗੋਲਡੀ ਬਰਾੜ ਦੇ ਕਹਿਣ ਤੇ ਉਸ ਦੇ ਸਰਗਨਾ ਅੰਮ੍ਰਿਤਪਾਲ ਸਿੰਘ ਉਰਫ ਗੁੱਜਰ ਅਤੇ ਉਸ ਦੇ ਹੋਰ ਸਾਥੀਆਂ ਨੇ ਚੰਡੀਗੜ੍ਹ ਸੈਕਟਰ ਦੇ ਵਿੱਚ ਇੱਕ ਵਪਾਰੀ ਦੇ ਘਰ ਤੇ ਗੋਲੀਆਂ ਚਲਾ ਦਿੱਤੀਆਂ। ਗੋਲਡੀ ਬਰਾੜ ਨੇ ਕਾਰੋਬਾਰ ਤੋਂ ਫਿਰੌਤੀ ਮੰਗੀ, ਪਰ ਜਦੋਂ ਫਿਰੌਤੀ ਨਹੀਂ ਦਿੱਤੀ ਤਾਂ ਗੈਂਗਸਟਰ ਗੋਲਡੀ ਬਰਾੜ ਦੇ ਕਹਿਣ ਤੇ ਅੰਮ੍ਰਿਤਪਾਲ ਸਿੰਘ ਗੁੱਜਰ ਅਤੇ ਉਸਦੇ ਸਾਥੀਆਂ ਨੇ ਕਾਰੋਬਾਰੀ ਦੇ ਘਰ ਤੇ ਗੋਲੀਆਂ ਚਲਾ ਦਿੱਤੀਆਂ। ਸੈਕਟਰ 3 ਥਾਣੇ ਦੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਗੁੱਜਰ ਤੇ ਹੋਰਨਾਂ ਦੇ ਖਿਲਾਫ ਕੇਸ ਦਰਜ ਕੀਤਾ ਹੋਇਆ ਹੈ। ਗ੍ਰਿਫਤਾਰੀ ਤੋਂ ਬਾਅਦ ਅੰਮ੍ਰਿਤਪਾਲ ਜਨਵਰੀ 2024 ਤੋਂ burail jail ਦੇ ਵਿੱਚ ਬੰਦ ਆ। ਕੈਦੀਆਂ ਦੇ ਥੁੱਕਣ ਕਾਰਨ ਹਫੜਾ ਦਫੜੀ ਮਚ ਗਈ। ਜ਼ਖਮੀ ਅੰਮ੍ਰਿਤਪਾਲ ਸਿੰਘ ਗੁੱਜਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਹ ਜੇਲ੍ਹ ਦੇ ਵਿੱਚ ਬੈਰਕ ਨੰਬਰ 9 ਦੇ ਵਿੱਚ ਬੰਦ ਸੀ। ਇਸ ਬੈਰਕ ਦੇ ਵਿੱਚ ਉਸਦੇ ਕਰੀਬ 200 ਹੋਰ ਕੈਦੀ ਸੀ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਸਾਥੀ ਕੈਦੀਆਂ ਦੇ ਕੋਸੀ ਉਰਫ ਹੈਰੀ ਤੇ ਸਰਬਜੀਤ ਦੇ ਨਾਲ ਸੈਰ ਕਰ ਰਿਹਾ ਸੀ। ਉਸ ਸਮੇਂ ਕੈਦੀ ਅਮਿਤ, ਅਭਿਲਾਸ਼ ਅਤੇ ਕੱਲੂ ਨੇ ਉਸ ਤੇ ਥੁੱਕਣਾ ਸ਼ੁਰੂ ਕਰ ਦਿੱਤਾ। ਜਦੋਂ ਉਸ ਨੇ ਵਿਰੋਧ ਕੀਤਾ ਤਾਂ ਦੋਹਾਂ ਦੇ ਵਿਚਾਲੇ ਹੱਥੋਂ ਪਾਈ ਹੋ ਗਈ ਤੇ ਹੋਰ ਕੈਦੀਆਂ ਨੇ ਦਖਲ ਦਿੱਤਾ ਕਿ ਉਹਨਾਂ ਤੇ ਇਲਜ਼ਾਮ ਹੈ ਕਿ ਤਿੰਨਾਂ ਕੈਦੀਆਂ ਨੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਅੰਮ੍ਰਿਤਪਾਲ ਸਿੰਘ ਵਾਲੀ ਬੈਰਕ ਦੇ ਵਿੱਚ ਬੰਦ ਕੈਦੀ ਰਾਜਾ ਤੇ ਮੌਂਟੀ ਸ਼ਾਹ ਨੇ ਦਖਲ ਦਿੱਤਾ, ਪਰ ਉਹ ਦੋਵੇਂ ਜ਼ਖਮੀ ਹੋ ਗਏ। ਇਸ ਤੋਂ ਬਾਅਦ ਜੇਲ੍ਹ ਵਾਰਡਨ ਅਤੇ ਹੋਰ ਮੁਲਾਜ਼ਮਾਂ ਨੇ ਮਾਮਲਾ ਸ਼ਾਂਤ ਕੀਤਾ। ਸੈਕਟਰ 49 ਥਾਣਾ ਦੇ ਵਿੱਚ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਗੁੱਜਰ ਦੀ ਸ਼ਿਕਾਇਤ ਤੇ ਹਮਲਾਵਰ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਆ।